ਵੀ ਤੇਰਾ ਸੇਵਕ ਡੁੱਬਦਾ ਪਿਆ, ਉਹ ਵੀ ਚੱਲੇ। ਜਦੋਂ ਨੇੜੇ ਲੱਗੇ, ਬਾਂਹ ਫੜਨ ਲੱਗੇ, ਕਹਿੰਦੇ, ਹੇ ਨਾਰਦ ਜੀ, ਕਰੋ ਕਿਰਪਾ। ਉਹਨੇ ਕਿਹਾ, ਕਮਾਲ ਦੀ ਗੱਲ ਹੈ, ਮੇਰੇ ਤੇ ਭਰੋਸਾ ਹੀ ਨਹੀਂ ਹੈਗਾ, ਫਿਰ ਮੈਂ ਇਹਨੂੰ ਪਾਰ ਕਾਹਦੇ ਲਈ ਕਰਨਾ? ਕ੍ਰਿਸ਼ਨ ਭਗਵਾਨ ਵੀ ਵਾਪਸ ਤੁਰ ਗਿਆ। ਫਿਰ ਨਾਰਦ ਨੂੰ, ਫਿਰ ਬ੍ਰਹਮਾ ਨੂੰ, ਸਾਰਿਆਂ ਨੂੰ ਯਾਦ ਕਰਦਾ ਰਿਹਾ, ਇੰਨੇ ਚਿਰ ਨੂੰ ਬੇੜੀ ਜਿਹੜੀ ਉਹ ਪਾਣੀ 'ਚ ਡੁੱਬ ਗਈ, ਉਹਦੀ ਸਤਿ ਸ੍ਰੀ ਅਕਾਲ ਹੋ ਗਈ। ਜਦੋਂ ਸਤਿ ਸ੍ਰੀ ਅਕਾਲ ਹੋ ਗਈ ਤੇ ਗੁਰਮੁਖੋ ਅਕਾਲ ਚਲਾਣਾ ਕਰ ਗਿਆ। ਧਰਮਰਾਜ ਦੇ ਕੋਲ ਗਿਆ ਨਾ, ਤੇ ਧਰਮਰਾਜ ਨੂੰ ਕਹਿਣ ਲੱਗਾ, ਭਾਈ, ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ। ਕਹਿੰਦੇ ਬੇੜੇ ਤੇ ਤਿੰਨੇ ਇਕੱਠੇ ਹੀ ਚੜ੍ਹੇ ਸਾਂ, ਜੱਟ ਵੀ ਪਾਰ ਲੰਘ ਗਿਆ, ਮੁਸਲਮਾਨ ਵੀਰ ਵੀ ਪਾਰ ਲੰਘ ਗਿਆ, ਕਹਿੰਦੇ ਮੈਂ ਕਿਉਂ ਮਰਿਆ? ਮੇਰੀ ਮੌਤ ਕਿਉਂ ਹੋਈ? ਮੈਨੂੰ ਕਿਉਂ ਨਹੀਂ ਕਿਸੇ ਨੇ ਪਾਰ ਕੀਤਾ? ਧਰਮਰਾਜ ਕਹਿੰਦਾ, ਰਹਿਣ ਦਿਓ ਭਾਈ, ਰਹਿਣ ਦੇ, ਨਾ ਪੁੱਛ। ਕਹਿੰਦਾ, ਨਹੀਂ, ਮੈਨੂੰ ਕਿਉਂ ਨਹੀਂ ਪਾਰ ਕੀਤਾ? ਉਹਨੇ ਕਿਹਾ, ਭਾਈ, ਸਿੱਖ ਨੂੰ ਕੇਵਲ ਗੁਰੂ ਨਾਨਕ ਤੇ ਭਰੋਸਾ ਸੀ, ਵਿਸ਼ਵਾਸ ਸੀ। ਉਹਨੇ ਗੁਰੂ ਨਾਨਕ ਨੂੰ ਆਵਾਜ਼ ਮਾਰੀ ਤੇ ਗੁਰੂ ਨਾਨਕ ਨੇ ਬਾਂਹ ਦੇ ਕੇ ਪਾਰ ਕਰ ਛੱਡਿਆ।